Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਧ ਸੰਗਤ ਇਕੱਤੀ ਦਿਨ ਇਹ ਕੰਮ ਜ਼ਰੂਰ ਕਰਿਓ। ਦੋ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪ੍ਰਵਾਨ ਕਰੋ ਜੀ। ਪਹਿਲਾਂ ਆਪਾਂ ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਸਭਨਾਂ ਤੇ ਵਰਤੇ ਔਰ ਸਾਧ ਸੰਗਤ ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝੀਏ, ਜ਼ਰੂਰ ਵਿਚਾਰੀਏ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਕਿੰਨਾ ਤੇ ਵਰਤਦੀ ਹੈ? ਬਹੁਤ ਸਵਾਲ ਹੁੰਦਾ ਹੈ ਸੰਗਤ ਦਾ ਵੀ ਕਿਵੇਂ ਕਿਰਪਾ ਹੋਏਗੀ, ਕਦੋਂ ਰਹਿਮਤ ਵਰਤੇਗੀ, ਕਦੋਂ ਸਾਡੇ ਤੇ ਰਹਿਮਤ ਹੋਏਗੀ, ਤੇ ਬਹੁਤ ਸਾਰੇ ਸਵਾਲ ਹੁੰਦੇ ਨੇ। ਤੇ ਭਗਤ ਜੀ ਬਹੁਤ ਸਾਰੇ ਹਵਾਲੇ ਦਿੰਦੇ ਨੇ, ਭਗਤ ਸਾਹਿਬਾਨ ਗੁਰਬਾਣੀ ਦੇ ਵਿੱਚੋਂ ਔਰ ਗੁਰੂ ਸਾਹਿਬਾਨ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਾਰੇ ਹਵਾਲੇ ਦਿੱਤੇ, ਬੜੀਆਂ ਚੀਜ਼ਾਂ ਨੂੰ ਸਮਝਾਇਆ। ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕਹਿੰਦੇ ਨੇ ਕਿ ਯਾਦ ਰੱਖਿਓ, ਗੁਰ ਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ, ਮਨ ਤਨ ਸ਼ੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ। ਪਾਤਸ਼ਾਹ ਕਹਿੰਦੇ ਨੇ ਜਿਸ ਮਨੁੱਖ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਸ ਮਨੁੱਖ ਦਾ ਦੁੱਖ ਹਰੇਕ ਜਿਹੜਾ ਰੋਗ ਹੈ ਉਹ ਦੂਰ ਹੋ ਗਿਆ। ਧਿਆਉਣ ਦੇ ਨਾਲ ਜੋਗ ਪ੍ਰਭੂ ਦਾ ਧਿਆਨ ਧਰ ਕੇ ਉਸ ਦਾ ਮਨ, ਉਸ ਦਾ ਹਿਰਦਾ ਠੰਡਾ ਠਾਰ ਹੋ ਗਿਆ, ਉਹ ਮਨੁੱਖ ਸੁਖੀ ਹੋ ਗਿਆ। ਇਹ ਗੱਲ ਯਾਦ ਰੱਖਿਓ। ਹੁਣ ਦੂਜੀ ਗੱਲ, ਪਾਤਸ਼ਾਹ ਕਹਿੰਦੇ ਉਹਦੇ ਬੰਧਨ ਕੱਟੇ ਗਏ। ਬੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ। ਉਹਦੇ ਬੰਧਨ ਕੱਟੇ ਗਏ, ਪ੍ਰਭੂ ਕਿਰਪਾਲ ਹੋ ਗਿਆ, ਬੰਧਨ ਕੱਟ ਦਿੱਤੇ। ਦੀਨ ਦਇਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ। ਪ੍ਰਭੂ ਪਰਮਾ ਪ੍ਰਭੂ ਪਾਰ ਬ੍ਰਹਮ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ। ਜਿਸ ਵੀ ਗਰੀਬ ਉੱਤੇ ਪ੍ਰਭੂ ਨਿਗਾਹ ਕਰਦਾ ਹੈ, ਉਹ ਮਨੁੱਖ ਉਸ ਪ੍ਰਭੂ ਦੀ ਨਿਗਾਹ ਨਾਲ ਆਨੰਦ ਭਰਪੂਰ ਹੋ ਜਾਂਦਾ ਹੈ। ਸਤਿਗੁਰ ਕਹਿੰਦੇ ਨੇ ਉਹ ਆਨੰਦ ਭਰਪੂਰ ਹੁੰਦਾ ਹੈ। ਉਹ ਕਿਵੇਂ ਭਰਪੂਰ ਹੁੰਦਾ ਹੈ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਆਨੰਦ ਭਰਪੂਰ ਹੁੰਦਾ ਹੈ ਭਾਈ, ਉਹ ਆਨੰਦਾਂ ਦਾ ਮਹਾਰਾਜਾ ਹੈ।
ਸਾਧ ਸੰਗਤ, ਜੇ ਆਪਾਂ ਨੂੰ ਵੀ ਕੁਝ ਚਾਹੀਦਾ ਨਾ ਗੁਰੂ ਤੋਂ, ਤੇ ਯਾਦ ਰੱਖਿਓ ਫਿਰ ਤੜਕੇ ਅੰਮ੍ਰਿਤ ਵੇਲੇ ਪਾਤਸ਼ਾਹ ਕਹਿੰਦੇ ਨੇ ਸੱਚੈ ਹੱਟ ਹੋਆ ਵਾਪਾਰ। ਪਾਤਸ਼ਾਹ ਕਹਿੰਦੇ ਨੇ ਸੱਚੇ ਹੱਟ ਤੇ ਬੈਠ ਕੇ, ਸੱਚੀ ਪਦਵੀ ਤੇ ਬੈਠ ਕੇ ਉਹ ਫਿਰ ਵਪਾਰ ਕਰਦਾ ਹੈ। ਭਾਵ ਜਿਹੜਾ ਫਿਰ ਉਹਦੇ ਕੋਲ ਆਉਂਦਾ ਹੈ ਉਹ ਫਿਰ ਜਿਹੜਾ ਤਰ ਜਾਂਦਾ ਹੈ, ਉਹ ਤਰ ਜਾਂਦਾ। ਜਿਹੜਾ ਨਹੀਂ ਆਉਂਦਾ ਉਹ ਰਹਿ ਜਾਂਦਾ, ਉਹ ਡੁੱਬ ਜਾਂਦਾ। ਪਾਤਸ਼ਾਹ ਨੇ ਪਹਿਲਾਂ ਹੀ ਕਿਹਾ ਨਾ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਪਾਤਸ਼ਾਹ ਕਹਿੰਦੇ ਹਰੂਏ ਹਰੂਏ ਕੌਣ? ਜਿਹੜੇ ਹਰੀ ਹਰੀ ਕਰਨ ਵਾਲੇ ਸੀ, ਹਰੀ ਪਰਮਾਤਮਾ ਦਾ ਨਾਮ ਲੈਣ ਵਾਲੇ ਸੀ, ਉਹ ਤਰ ਗਏ। ਜਿਨ੍ਹਾਂ ਦੇ ਸਿਰ ਵਿਕਾਰਾਂ ਨੇ ਭਾਰ ਪਾ ਲਿਆ, ਜਿਹੜੇ ਆਪਦੇ ਆਪ ਦੇ ਵਿੱਚ ਰਹੇ, ਜਿਹੜੇ ਵਿਕਾਰਾਂ ਦੇ ਵਿੱਚ ਡੁੱਬ ਗਏ, ਉਹਨੂੰ ਉਹ ਡੁੱਬ ਗਏ, ਉਹ ਜ਼ਿੰਦਗੀ ਦੇ ਸਫ਼ਰ ਵਿੱਚ ਵੀ ਡੁੱਬ ਗਏ। ਉਹਨਾਂ ਦੀ ਬਾਂਹ ਨਹੀਂ ਫੜੀ ਗਈ ਪਰਮਾਤਮਾ ਨੇ, ਕਿਉਂਕਿ ਉਹਨਾਂ ਨੇ ਬਾਂਹ ਆਪਣੀ ਫੜਾਈ ਹੀ ਨਹੀਂ ਪਰਮਾਤਮਾ ਨੂੰ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਨੇ ਹਰ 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 ਜਾਪੀਐ ਅੰਤਰ ਲਿਵ ਲਾਈ। ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰ ਸੁਰਤ ਜੋੜ, ਅੰਦਰ ਨੂੰ ਜੋੜ, ਪਰਮਾਤਮਾ ਦਾ ਨਾਮ ਜਪਦੇ ਰਹਿਣਾ, ਬਹੁਤ ਵੱਡੀ ਰਹਿਮਤ ਹੋਏਗੀ, ਬੜੀ ਵੱਡੀ ਰਹਿਮਤ ਹੋਣੀ ਹੈ, ਬੜੀ ਵੱਡੀ ਕਿਰਪਾ ਹੋਣੀ ਹੈ, ਬੜੀ ਵੱਡੀ ਕਿਰਪਾ ਤੇਰੇ ਤੇ ਹੋਏਗੀ। ਇਹ ਗੱਲ ਯਾਦ ਰੱਖੀ ਕਿ ਬੜੀ ਵੱਡੀ ਰਹਿਮਤ ਹੋਣੀ ਹੈ ਤੇਰੇ ਤੇ, ਤੈਨੂੰ ਇਸ ਚੀਜ਼ ਦਾ ਪਤਾ ਲੱਗੇਗਾ। ਗੁਰਮੁਖ ਪਿਆਰਿਓ, ਮੈਂ ਫਿਰ ਬੇਨਤੀ ਕਰਾਂ, ਜੇ ਪਰਮਾਤਮਾ ਤੋਂ ਚਾਹੀਦਾ ਨਾ ਸਭ ਕੁਝ, ਵੀ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਆਪਣਾ ਸਾਰਾ ਕੁਝ ਪੂਰਾ ਹੋ ਜਾਏ, ਗੁਰੂ ਸਾਡੇ ਤੇ ਦਿਆਲ ਹੋ ਜਾਏ, ਮਿਹਰਬਾਨ ਹੋ ਜਾਏ, ਤਾਂ ਫਿਰ ਦੋ ਤੋਂ ਲੈ ਕੇ ਚਾਰ ਵਜੇ ਦੇ ਵਿਚਕਾਰ ਲੈ ਇੱਕ ਐਕਸਪੈਰੀਮੈਂਟ ਕਰ ਲਿਓ, ਇਕੱਤੀ ਕੁ ਦਿਨ, ਮਹੀਨਾ ਕੁ ਕਰ ਲਿਓ। ਰੋਜ਼ ਸਵੇਰੇ ਉੱਠ ਕੇ ਆਪਣੇ ਨੇੜਲੇ ਗੁਰੂ ਘਰ ਜਾਓ, ਗੁਰੂ ਘਰ ਜਾ ਕੇ ਮੱਥਾ ਟੇਕੋ, ਜਿੰਨਾ ਹੋ ਸਕੇ ਗੁਰਬਾਣੀ ਦਾ ਜਾਪ ਕਰੋ, ਜਿੰਨਾ ਹੋ ਸਕੇ ਗੁਰਬਾਣੀ ਤੇ ਭਰੋਸਾ ਰੱਖੋ, ਸਾਰੇ ਪਾਸਿਆਂ ਦਾ ਆਸਰਾ ਛੱਡ ਦਿਓ। ਨਿਆਸਰਿਆਂ ਦੇ ਆਸਰਾ, ਨਿਓਟਿਆਂ ਦੀ ਓਟ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਝੋ, ਐਕਸਪੈਰੀਮੈਂਟ ਕਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਮਝਿਓ ਲੈ, ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ, ਫਿਰ ਵੇਖਿਓ ਕਿਵੇਂ ਰਹਿਮਤ ਹੁੰਦੀ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕਰ ਦੇਣੀ ਹੈ। ਤੇ ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਫੇਰ ਵਰਤੇਗੀ ਜਦੋਂ ਅਸੀਂ ਆਪਣੇ ਆਪ ਨੂੰ ਇਕਾਗਰਤ ਕਰਾਂਗੇ, ਆਪਣੇ ਆਪ ਨੂੰ ਸਮਝਾਂਗੇ, ਆਪਣੇ ਆਪ ਨੂੰ ਵਿਚਾਰਾਂਗੇ, ਆਪਣੇ ਆਪ ਤੇ ਅਸੀਂ ਇੱਕ ਕੋਸ਼ਿਸ਼ ਕਰਾਂਗੇ ਵੀ ਹਾਂ, ਆਪਣੇ ਆਪ ਨੂੰ ਬਦਲੀਏ, ਆਪਣੇ ਆਪ ਤੇ ਅਸੀਂ ਰੂਤਰਾ ਰੱਖੀਏ, ਆਪਣੇ ਆਪ ਨੂੰ ਅਸੀਂ ਸਕਾਰੀਏ, ਆਪਣੇ ਆਪ ਤੇ ਅਸੀਂ ਕੰਟਰੋਲ ਕਰੀਏ। ਕਿੰਨਾ ਕੁ ਕਰੀਏ? ਬਹੁਤ ਜ਼ਿਆਦਾ ਕਰੀਏ, ਬਹੁਤ ਜ਼ਿਆਦਾ ਦੀ ਲੋੜ ਹੈ। ਤੇ ਜਦੋਂ ਆਪਣੇ ਆਪ ਨੂੰ ਵਿਕਾਰਾਂ ਤੋਂ ਰੋਕ ਲਿਆ, ਅਸੀਂ ਮਾੜਾ ਕਰਨਾ ਲੋਕਾਂ ਦਾ ਹਟ ਗਏ, ਆਪਣੇ ਆਪ ਦੇ ਵਿੱਚ ਅਸੀਂ ਵਧੀਆ ਬਣ ਗਏ, ਉਦੋਂ ਫਿਰ ਵੇਖਿਓ ਫਿਰ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਜਦੋਂ ਚੰਗੇ ਬਣ ਗਏ, ਗੱਲ ਤੇ ਚੰਗੇ ਬਣਨ ਦੀ ਹੈ। ਪਾਤਸ਼ਾਹ ਕਹਿੰਦਾ ਚੰਗੇ ਬਣੋ, ਤੇ ਜੇ ਚੰਗੇ ਬਣ ਗਏ, ਉਹਦੀ ਨਿਗਾਹ ਦੇ ਵਿੱਚ ਆ ਗਏ ਅਸੀਂ, ਤੇ ਯਾਦ ਰੱਖਿਓ ਵੀ ਫਿਰ ਫਿਰ ਕੀ ਹੋਣਾ, ਫਿਰ ਸਾਰੀਆਂ ਮਨੋਕਾਮਨਾ ਆਪੇ ਪੂਰੀਆਂ ਹੋ ਜਾਣਗੀਆਂ। ਗੱਲ ਤੇ ਚੰਗੇ ਬਣਨ ਦੀ ਹੈ। ਪਾਤਸ਼ਾਹ ਕਹਿੰਦੇ ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਹੁਣ ਦੇਖੋ ਇਸ ਗੱਲ ਤੇ ਮੋਹਰ ਲਾਤੀ ਪਾਤਸ਼ਾਹ ਨੇ ਵੀ ਦੂਜੇ ਦਾ ਬੁਰਾ ਨਾ ਤਕਾ, ਪਰਾਏ ਦਾ ਬੁਰਾ ਨਾ ਕਰ, ਤੂੰ ਚੰਗਾ ਬਣ, ਬਹੁਤ ਚੰਗਾ ਬਣ, ਇੰਨਾ ਕੁ ਚੰਗਾ ਬਣ ਤੇ ਯਾਦ ਰੱਖੀ ਵੀ ਤੇਰਾ ਪ੍ਰਮਾਤਮਾ ਨੇ ਆਪਣੇ ਆਪ ਭਲਾ ਕਰ ਦੇਣਾ ਹੈ, ਆਪਣੇ ਆਪ ਤੇਰੇ ਤੇ ਰਹਿਮਤ ਕਰ ਦੇਣੀ ਹੈ, ਆਪਣੇ ਆਪ ਤੇਰੇ ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਤੁਸੀਂ ਇਹ ਐਕਸਪੈਰੀਮੈਂਟ ਰੋਜ਼ ਕਰਿਓ, ਹਰ ਰੋਜ਼ ਕਰਿਓ, ਸਤਿਗੁਰ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕਰਨੀ ਹੈ ਤੁਹਾਡੇ ਤੇ। ਤੇ ਭਲਿਓ ਇਹ ਯਾਦ ਰੱਖਿਓ ਕਿ ਗੁਰੂ ਦੀ ਕਿਰਪਾ ਜਿਨ੍ਹਾਂ ਤੇ ਹੋ ਗਈ, ਉਹ ਪਾਰ ਉਤਾਰੇ ਉਹਨਾਂ ਦੇ ਹੋ ਗਏ, ਉਹ ਤਰ ਜਾਇਆ ਕਰਦੇ ਨੇ। ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।